ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਅੱਜ ਅਸੀਂ ਵੀ ਨਵੇਂ ਗਾਉਂ ਸਾਈਡ ਦੇ ਉੱਤੇ ਆਏ ਤੇਗੇ ਤੇ ਆਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋਗੇ, ਨਵੇਂ ਗਾਉਂ ਦਾ ਇਹ ਅ, ਚੌਂਕ ਹੈਗਾ ਇੱਥੇ ਬਣਿਆ ਹੋਇਆ ਤੇ ਉੱਥੇ ਇੱਕ ਆਪਣਾ ਅ, ਵੀਰ ਖੜਦਾ ਹੈਗਾ। ਆਹ ਸਾਹਮਣੇ ਹੈਗਾ ਇੱਕ ਵਿਚਾਰਾ, ਬਹੁਤ ਜਿਹੜਾ ਵਧੀਆ ਹੈਗਾ, ਅ, ਠੰਡੇ ਠੁੰਡੇ ਬਣਾ ਰਿਹਾ ਹੈਗਾ ਇਹ। ਬਾਈ ਦੀ ਸਪੋਰਟ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ। ਤੇ ਆਹ ਜਿਹੜੀ ਬਾਈ ਦੀ ਅ, ਰੇਹੜੀ ਲੱਗੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਬਾਈ ਜਿਹੜਾ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਆਗਾ ਤੇ ਬਾਈ ਦੀ ਹੈਲਪ ਜ਼ਰੂਰ ਜ਼ਰੂਰ ਕਰਦਿਆ ਕਰੋ। ਆਹ ਚੌਂਕ ਦੇ ਵਿੱਚ ਹੈਗਾ ਗਾ ਤੇ ਅਸੀਂ ਵੀ ਆਹ ਵੀਰ ਕੋਲੋਂ ਅੱਜ ਠੰਡਾ ਪੀਣ ਆਏ ਤੇ। ਹੋਰ ਵੀਰੇ, ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਆ ਵੀਰ ਕੋਲੋਂ ਅੱਜ ਠੰਡਾ ਪੀਣ ਆਏ ਤੇਗੇ। ਬਰਫ਼ ਥੋੜ੍ਹੀ ਜਿਹੀ ਹੋਰ ਪਾ ਦਿਓ। ਤੇ ਬਾਈ ਬਹੁਤ ਵਧੀਆ ਜਿਹੜਾ ਠੰਡਾ ਠੰਡਾ ਬਣਾਉਂਦਾ ਹੈਗਾ, ਆਇਆ ਜ਼ਰੂਰ ਕਰੋ ਬਾਈ ਕੋਲੇ। ਤੇ ਬਾਈ ਕੋਲੋਂ ਆਪਾਂ ਨੇ ਠੰਡਾ ਲਿਆ ਹੈਗਾ, ਹੁਣ ਪੀਂਦੇ ਆਂਗੇ ਆਪਾਂ। ਬਹੁਤ ਟੇਸਟੀ ਚੀਜ਼ ਬਣਾਈ ਹੈਗੀ ਵੀਰ ਨੇ। ਤੇ ਵੀਰ ਦਾ ਜਿਹੜਾ ਐਡਰੈਸ ਹੈਗਾ, ਉਹ ਨਵਾਂ ਗਾਉਂ ਹੈਗਾ, ਪੈਂਦਾ ਹੈਗਾ ਨਵੇਂ ਗਾਉਂ ਦੇ ਚੌਂਕ ਦੇ ਵਿੱਚ ਹੀ ਵੀਰ ਦੀ ਰੇਹੜੀ ਲੱਗਦੀ ਹੈ। ਪਛਾਣ ਕਰ ਲਓ। ਵੀਰੇ, ਕੀ ਨਾਮ ਆ ਆਪਣਾ?
ਸ਼ੇਰਾ ਜੀ।
ਬਾਈ ਦਾ ਨਾਮ ਸ਼ੇਰਾ। ਕਿੰਨੇ ਵਜੇ ਆਇਆ ਨਾ ਉਰੇ?
ਮੈਂ ਜਾਂ ਸੱਤ ਸਾਢੇ ਸੱਤ।
ਜਾਨਾ ਕਿਹੜਾ ਟਾਈਮ ਉਹਨਾਂ ਦਾ?
ਸ਼ਾਮ ਨੂੰ ਅੱਠ ਨੌ ਵਜੇ।
ਬਾਈ ਦਾ ਜਿਹੜਾ ਟਾਈਮ ਹੈਗਾ ਸੱਤ ਵਜੇ ਤੋਂ ਲੈ ਕੇ ਸਵੇਰੇ ਤੇ ਰਾਤ ਨੂੰ ਸਾਢੇ ਅੱਠ, ਪੌਣੇ ਨੌ ਵਜੇ ਤੱਕ ਬਾਈ ਉਰੇ ਖੜਦਾ ਹੈਗਾ। ਆਓ, ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਬਾਈ ਬਹੁਤ ਇਮਾਨਦਾਰ ਬੰਦਾ ਹੈਗਾ, ਬਹੁਤ ਵਧੀਆ ਜਿਹੜਾ ਨਿੰਬੂ ਪਾਣੀ ਬਾਈ ਬਣਾਉਂਦਾ ਹੈਗਾ। ਜਦੋਂ ਵੀ ਤੁਸੀਂ ਬਾਈ ਕੋਲੇ ਆਉਣਾਗਾ ਤਾਂ ਇਹ ਜਿਹੜਾ ਨਵਾਂ ਗਾਉਂ ਚੌਂਕ ਆ ਜੀ, ਰਾਮਨਗਰ ਵੀ ਕਹਿੰਦੇ ਨੇ, ਨਵਾਂ ਗਾਉਂ ਵੀ ਚੌਂਕ ਪੈਂਦਾ ਗਾ ਇਹ। ਇੱਥੇ ਆ ਕੇ ਤੁਸੀਂ ਬਾਈ ਕੋਲ ਅ, ਠੰਡਾ ਵਗੈਰਾ ਸਾਰਾ ਕੁਝ ਪੀ ਸਕਦੇ ਹੋਗੇ। ਤੇ ਆਜੋ, ਬਾਕੀ ਚੱਲਦੇ ਆਂਗੇ, ਹੁਣ ਕਰ ਦਿਆਂਗੇ। ਤੇ ਸਾਹਮਣੇ ਬਾਈ ਦਾ ਸਟਾਲ ਹੈਗਾ, ਅ, ਤੁਸੀਂ ਦੇਖ ਲਓ। ਤੇ ਆਹ ਸਾਹਮਣੇ ਪਟਿਆਲੇ ਨੂੰ ਕਹਿੰਦੇ ਬਲਵੇੜੇ ਨੂੰ ਤੇ ਆਹ ਚੀਕੇ ਨੂੰ ਜਾਂਦੀ ਹੈਗੀ ਤੇ ਇਧਰੋਂ ਸਮਾਣੇ ਤੋਂ ਆ ਰਹੀ ਹੈਗੀ। ਆਹ ਚੌਂਕ ਹੈਗਾ, ਚੌਂਕ ਦੇ ਵਿੱਚ ਬਾਈ ਦਾ ਜਿਹੜਾ ਸਟਾਲ ਹੈਗਾ, ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਆਹ ਬਾਈ ਆਪਣਾ ਨਵੇਂ ਗਾਉਂ ਖੜਦਾ ਜੀ ਚੌਂਕ ਦੇ ਵਿੱਚ, ਬਹੁਤ ਵਿਚਾਰਾ ਹਿੰਮਤੀ ਹੈਗਾ। ਇਹਦੀ ਵਿਚਾਰੇ ਦੀ ਵੱਧ ਤੋਂ ਵੱਧ ਹੈਲਪ ਜ਼ਰੂਰ ਕਰਿਆ ਕਰੋ। ਇਹ ਵੀਰ ਜਿਹੜੇ ਕੋਲ ਲਿਮਕਾ, ਹਰ ਇੱਕ ਤਰ੍ਹਾਂ ਦਾ ਨਿੰਬੂ ਪਾਣੀ, ਇਹ ਵਿਚਾਰਾ ਵੇਚ ਕੇ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਕਰਦਾ ਗਾ ਤੇ ਬਹੁਤ ਵਧੀਆ ਵਿਚਾਰਾ ਅ, ਹੈਗਾ ਸਿਸਟਮ ਇਹਦਾ। ਤਾਂ ਵੀਰ ਬਣ ਕੇ ਥੋੜ੍ਹਾ ਜਿਹਾ ਇਹਦਾ ਉਹ ਕਰਿਆ ਜ਼ਰੂਰ ਕਰਿਆ ਕਰੋ, ਸਪੋਰਟ ਬਾਈ ਦੀ ਗੱਡ ਕੇ ਕਰਦਿਆ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰ ਨੂੰ।